Sangrur ਦੇ ਖਨੌਰੀ ਮੂਨਕ ਇਲਾਕੇ ਦੇ ਵਿੱਚ ਘੱਗਰ ਨਦੀ ਤਕਰੀਬਨ ਹਰ ਸਾਲ ਹੀ ਆਪਣਾ ਕਹਿਰ ਵਰਪਾਉਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਭਲੇ ਹੀ ਬਾਰਿਸ਼ ਨਾ ਹੋਵੇ, ਪਰ ਲੇਕਿਨ ਜਦੋਂ ਹਿਮਾਚਲ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਹਿਮਾਚਲ ਦਾ ਪਾਣੀ ਆ ਕੇ ਪੰਜਾਬ ਦੇ ਪਟਿਆਲਾ, ਸੰਗਰੂਰ ਅਤੇ ਮਾਨਸਾ ਦੇ ਇਲਾਕੇ ਨੂੰ ਕਾਫੀ ਪ੍ਰਭਾਵਿਤ ਕਰਦਾ। ਪਿਛਲੇ ਵਾਰ ਜੁਲਾਈ ਦੇ ਪਹਿਲੇ ਹਫ਼ਤੇ ਹੀ ਜਿਹੜਾ ਘੱਗਰ ਦੇ ਵਿੱਚ ਜਿਹੜਾ ਪਾੜ ਪਿਆ ਸੀ, ਜਿਸ ਨੂੰ ਲੈ ਕੇ ਜਿਸ ਜਗ੍ਹਾ ਦੇ ਉੱਪਰ ਖੜ੍ਹੇ ਹਾਂ, ਇਹ ਜਗ੍ਹਾ ਦੇ ਉੱਪਰ ਲਗਭਗ ਦੋ ਸੌ ਫੁੱਟ ਚੌੜਾ ਪਾੜ ਸੀ ਤੇ ਲੇਕਿਨ ਇਸ ਤਰ੍ਹਾਂ ਦੇ ਹੀ ਤਰਵੰਜਾ ਪਾੜ ਜਿਹੜੇ ਪੂਰੇ ਘੱਗਰ ਦੇ ਵਿੱਚ ਜਿਹੜੇ ਪਏ ਸੀ, ਕਿਉਂਕਿ ਕਹਿ ਸਕਦੇ ਹਾਂ ਕਿ ਘੱਗਰ ਪੂਰੀ ਤਰੀਕੇ ਨਾਲ ਖਿਲਰ ਗਿਆ ਸੀ ਤੇ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ, ਘਰ, ਉਹਨਾਂ ਦੇ ਜਿਹੜੇ ਪਸ਼ੂ ਸੀ, ਹਰੇ ਚਾਰੇ ਸੀ ਜਿਹੜੇ, ਉਹ ਸਭ ਕੁਝ ਬਰਬਾਦ ਹੋ ਗਿਆ ਸੀ। ਲਗਭਗ ਇੱਕ ਮਹੀਨੇ ਬਾਅਦ ਪਾਣੀ ਜਿਹੜਾ ਉਹ ਘਟਣਾ ਸ਼ੁਰੂ ਹੋਇਆ ਸੀ। ਤਾਂ ਪਰ ਹੁਣ ਤੁਸੀਂ ਦੇਖੋ ਕਿ ਹੁਣ ਘੱਗਰ ਦੇ ਵਿੱਚ ਇੱਕ ਵਾਰ ਫਿਰ ਪਾਣੀ ਦਾ ਲੇਵਲ ਕੱਲ੍ਹ ਤੋਂ ਲੈ ਕੱਲ੍ਹ ਰਾਤ ਤੋਂ ਲੈ ਕੇ ਵਧਣਾ ਸ਼ੁਰੂ ਹੋਇਆ। ਪਹਿਲਾਂ ਇਸ ਦੇ ਵਿੱਚ ਬਿਲਕੁਲ ਸ਼ਾਂਤ ਸੀ, ਪਾਣੀ ਖੜ੍ਹਾ ਸੀ, ਪਰ ਲੇਕਿਨ ਕੱਲ੍ਹ ਤੋਂ ਲੈ ਕੇ ਜਿਹੜਾ ਗੇਜ ਲੱਗਿਆ ਹੋਇਆ, ਗੇਜ ਦੇ ਨਾਲ ਪਾਣੀ ਟੱਚ ਕੀਤਾ ਗਿਆ, ਜਿਹੜਾ ਕਿ ਸੱਤ ਸੌ ਉਨੱਤੀ ਫੁੱਟ ਦੇ ਨਜ਼ਦੀਕ ਪਹੁੰਚਿਆ ਹੈਗਾ, ਜਿਹੜਾ ਕਿ ਇਲਾਕੇ ਦੇ ਵਿਧਾਇਕ ਵੱਲੋਂ ਜਿਹਦੀ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਜਿਹੜੇ ਪ੍ਰਸ਼ਾਸਨ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹ ਉਹਨਾਂ ਵੱਲੋਂ ਜਿਹੜਾ ਕਹਿ ਸਕਦੇ ਹਾਂ ਕਿ ਇਸ ਜਗ੍ਹਾ ਦੇ ਉੱਪਰ ਆ ਕੇ ਪਾਣੀ ਵਧਣ ਤੋਂ ਬਾਅਦ ਜਿਹੜਾ ਜਾਇਜ਼ਾ ਗਾ ਜਿਹੜਾ ਉਹ ਲਿਆ ਗਿਆ। ਇਲਾਕੇ ਦੇ ਵਿਧਾਇਕ ਪਹੁੰਚੇ ਨੇ, ਉਹਨਾਂ ਨਾਲ ਐਸਡੀਐਮ ਤੇ ਡਰੇਨੇਜ ਵਿਭਾਗ ਦੇ ਜਿਹੜੇ ਅਧਿਕਾਰੀ ਸੀ ਉਹ ਪਹੁੰਚੇ ਸੀ, ਕਿਉਂਕਿ ਜਦੋਂ ਪਾਣੀ ਵੱਧਦਾ ਹੈ ਘੱਗਰ ਦੇ ਵਿੱਚ ਤਾਂ ਇਲਾਕੇ ਦੇ ਲੋਕਾਂ ਦੇ ਵਿੱਚ ਬਿਲਕੁਲ ਲਾਜ਼ਮੀ ਤੌਰ ਦੇ ਉੱਪਰ ਸਹਿਮ ਬਣਦਾ, ਕਿਉਂਕਿ ਸਾਹਮਣੇ ਮਕਰੌੜ ਸਾਹਿਬ ਪਿੰਡ ਹੈਗਾ ਜਿਹੜਾ, ਇਹ ਪਿੰਡ ਦੇ ਨਾਲ ਲੱਗਵਾਂ ਇਸ ਇਲਾਕੇ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਤੁਹਾਨੂੰ ਝੋਨਾ ਲੱਗਿਆ ਨਜ਼ਰ ਆਉਂਦਾ, ਇਸ ਇਲਾਕੇ ਦੇ ਵਿੱਚ ਜਿਹੜਾ ਪਾਣੀ ਖਹਿ ਕੇ ਲੰਘਿਆ ਸੀ ਤਾਂ ਪੂਰਾ ਇਲਾਕਾ ਜਿਹੜਾ ਹਰਿਆਣੇ ਦੇ ਨਾਲ ਪਾਣੀ ਚਲਿਆ ਗਿਆ ਸੀ। ਦੂਸਰੇ ਪਾਸੇ ਬਹੁਤ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ ਸੀ। ਪਰ ਇਸ ਵਾਰ ਪਿੰਡ ਦੇ ਲੋਕ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋਗੇ, ਕਿਉਂਕਿ ਘੱਗਰ ਤੁਹਾਡੇ ਇਲਾਕੇ ਦੇ ਲਈ ਤਾਂ ਕਹਿ ਸਕਦੇ ਹਾਂ ਕਿ ਇੱਕ ਸਰਾਪ ਤੋਂ ਘੱਟ ਨਹੀਂ ਹੈਗਾ, ਹਰ ਵਾਰ ਤੋਂ ਡਰ ਲੱਗਿਆ ਰਹਿੰਦਾ, ਭਾਵੇਂ ਇੱਥੇ ਗਰਮੀ ਹੋਵੇ ਪਰ ਪਾਣੀ ਰਾਤ ਨੂੰ ਪਤਾ ਨਹੀਂ ਕਦੋਂ ਟੁੱਟ ਜਾਂਦਾ। ਇਹ ਇਹ ਇੱਦਾਂ ਦਾ ਹੀ ਕੁਝ ਹੋਇਆ ਸੀ ਇੱਕ ਸਾਲ ਪਹਿਲਾਂ ਜਦੋਂ ਜੁਲਾਈ ਦੇ ਵਿੱਚ ਜਦੋਂ ਘੱਗਰ ਤਰਵੰਜਾ ਥਾਵਾਂ ਤੋਂ ਟੁੱਟਿਆ।
ਬਾਈ ਜੀ, ਪਿਛਲੇ ਸਾਲ ਤਾਂ ਕੋਈ ਪਾਣੀ ਬਹੁਤ ਜ਼ਿਆਦਾ, ਇੰਨਾ ਪਾਣੀ ਆਇਆ ਸੀ, ਪੱਚੀ ਤੀਹ ਸਾਲਾਂ ਦਾ ਰਿਕਾਰਡ ਤੋੜਦਾ ਸੀਗਾ ਅਤੇ ਸਾਡੀ ਸੁਰਤ 'ਚ ਛੋਟੇ ਹੁੰਦੇ ਸੀ ਉਦੋਂ ਦੇਖਿਆ ਸੀ ਜਦੋਂ ਇੰਨਾ ਪਾਣੀ ਆਇਆ ਸੀ ਅਤੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀਗਾ। ਅਤੇ ਐਤਕੀ ਦੇਖੋ ਪਾਣੀ ਥੋੜ੍ਹਾ ਰਿਹਾ, ਪਾਣੀ ਦੀ ਲੋੜ ਹੈ ਨਾ, ਬਾਰਿਸ਼ਾਂ ਪਈਆਂ, ਜੀਰੀਆਂ ਸੁੱਕੀਆਂ ਪਈਆਂ ਨੇ ਅਤੇ ਹਜੇ ਕੋਈ ਸੰਭਾਵਨਾ ਨਹੀਂ ਅਤੇ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗਿਆ। ਬਾਕੀ ਬੰਨਾਂ
ਲੱਗਦਾ ਕਿ ਜਿਵੇਂ ਹੁਣ ਕਈ ਦਿਨਾਂ ਤੋਂ ਪਹਿਲਾਂ ਤਾਂ ਬਿਲਕੁਲ ਇਹ ਸ਼ਾਂਤ ਲੱਗ ਰਿਹਾ ਸੀ, ਜਿਵੇਂ ਖਤਮ ਸੀ, ਪਰ ਕੱਲ੍ਹ ਰਾਤ ਤੋਂ ਜਿਵੇਂ ਕਹਿ ਰਹੇ ਨੇ ਕਿ ਤਿੰਨ ਚਾਰ ਫੁੱਟ ਪਾਣੀ ਵਧਿਆ ਹੈਗਾ ਜਿਹੜਾ, ਪਰ ਅੱਜ ਦੇਖ ਰਿਹਾ ਸੀ ਮੈਂ ਇਲਾਕੇ ਦੇ ਲੋਕ ਜਿੰਨੇ ਆਏ ਸੀ ਖੜ੍ਹ ਖੜ੍ਹ ਪੁਲ ਦੇ ਉੱਪਰੋਂ ਦੇਖ ਕੇ ਜਾਂਦੇ ਸੀ, ਕਿਉਂਕਿ ਕਿਤੇ ਨਾ ਕਿਤੇ ਪਰ ਵਾਲਾ ਜਿਹੜਾ ਪਿਛਲੇ ਸਾਲ ਵਾਲਾ ਡਰ ਆ ਜਿਹੜਾ ਉਹ ਸਹਿਮ ਤਾਂ ਹੈ ਲੋਕਾਂ ਦੇ ਮਨ।
ਬਾਕੀ ਦੇਖੋ ਹਜੇ ਤਾਂ ਪਾਣੀ ਥੋੜ੍ਹਾ ਹੈ ਨਾ ਕਿ ਬਾਰਿਸ਼ਾਂ ਨਹੀਂ ਹੈਗੀਆਂ ਅਤੇ ਜਿਹੜੀ ਉਰਾਂ ਵਾਲੀ ਬਾਰਿਸ਼ ਹੈ ਇਹਦੇ ਨਾਲ ਤਾਂ ਫਰਕ ਨਹੀਂ ਪੈਂਦਾ, ਜਿਹੜੀ ਪਰਾਂ ਹਿਮਾਚਲ 'ਚ ਬਾਰਿਸ਼ਾਂ ਪੈਂਦੀਆਂ ਨੇ, ਪਹਾੜੀਆਂ ਤੋਂ ਪਾਣੀ ਆਉਂਦਾ, ਉਹ ਉਹ ਮਾਰ ਕਰਦਾ ਜ਼ਿਆਦਾ। ਅਤੇ ਹਜੇ ਤੱਕ ਤਾਂ ਦੇਖੋ ਕੋਈ ਸੰਭਾਵਨਾ ਨਹੀਂ, ਕਿਉਂ ਐਤਕੀ ਪਹਿਲਾਂ ਬੰਦ ਦਾ ਵੀ ਛੋਟੇ ਸੀਗੇ, ਉੱਚੇ ਸੀ, ਪੰਜ ਪੰਜ ਫੁੱਟ ਦੇ ਸੀਗੇ, ਟੁੱਟ ਜਾਂਦੇ ਸੀਗੇ ਕਈ ਥਾਵਾਂ ਤੋਂ। ਅਤੇ ਐਤਕੀ ਬੰਦ ਦਾ ਬੰਦਾਂ ਦਾ ਵੀ ਬਹੁਤ ਤਕੜਾ ਮਜ਼ਬੂਤ ਕਾ ਕਰਤੇ, ਪੰਦਰਾਂ ਫੁੱਟ ਚੌੜੇ ਉੱਚੇ ਕਰਤੇ, ਬਹੁਤ ਜ਼ਿਆਦਾ ਬਹੁਤ ਤਕੜਾ ਪ੍ਰਬੰਧ ਹੈ ਪ੍ਰਸ਼ਾਸਨ ਕਨੀ ਹੋਈ। ਸਾਡੇ ਐਮ ਐਲ ਏ ਸਾਹਿਬ ਆ ਅਤੇ ਡੀ ਸਾਹਿਬ ਆ, ਐਸ ਡੀ ਐਮ ਸਾਹਿਬ ਆ, ਐਕਸ਼ਨ ਆਉਂਦੇ ਨੇ ਸਾਰੇ। ਹੁਣ ਪੰਜ ਦਸ ਮਿੰਟ ਪਹਿਲਾਂ ਗਏ ਨੇ ਮੌਕਾ ਦੇਖ ਕੇ, ਦਿਨ ਰਾਤ ਦੀ ਇੱਥੇ ਨਿਗਰਾਨੀ ਹੈ ਜੀ ਪ੍ਰਸ਼ਾਸਨ ਵੱਲੋਂ, ਕੋਈ ਦਿੱਕਤ ਨਹੀਂ।
ਪ੍ਰਬੰਧ ਪਿਛਲੇ ਵਾਰ ਨਾਲੋਂ ਕਿਵੇਂ ਲੱਗੇ ਨੇ, ਕਿ ਮੁਕੰਮਲ ਹੋ ਚੁੱਕੇ ਨੇ? ਕਿਉਂਕਿ ਕੁਝ ਦਿਨ ਪਹਿਲਾਂ ਸੀਐਮ ਸਾਹਿਬ ਵੀ ਉਰੇ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਹੜ੍ਹ ਆਉਣ ਤੋਂ ਬਾਅਦ, ਘੱਗਰ ਟੁੱਟਣ ਤੋਂ ਬਾਅਦ ਤਾਂ ਹਰ ਕੋਈ ਆ ਜਾਂਦਾ, ਪਰ ਅਸੀਂ ਪਹਿਲਾਂ ਪਹੁੰਚੇ।
ਇਸ ਤਰ੍ਹਾਂ ਵੀ ਐਰਕਾਂ ਜਿਹੜੇ ਪ੍ਰਬੰਧ ਨੇ ਨਾ, ਐਰਕਾਂ ਜੰਗੀ ਪੱਧਰ ਤੇ ਪ੍ਰਬੰਧ ਹੁਣ ਵੀ ਚੱਲਣ ਡਏ ਨੇ। ਖਾਸ ਕਰਕੇ ਅੱਜ ਤੋਂ ਵੀਹ ਦਿਨ ਹੋ ਗਏ ਨੇ, ਇੱਥੇ ਬਹੁਤ ਟਰਾਲੀਆਂ ਤੇ ਡੈਂਪਰ ਜਿਹੜੇ ਨੇ ਬੜੇ ਜ਼ੋਰ ਸ਼ੋਰ ਨਾਲ ਚੱਲਣ ਡਏ ਨੇ। ਜਿਹੜਾ ਪਰ ਇਹ ਬੰਨ ਚਾਰ ਪੰਜ ਪੰਜ ਫੁੱਟ ਚੌੜਾ ਹੁੰਦਾ ਸੀ, ਐਰਕਾਂ ਪੰਦਰਾਂ ਫੁੱਟ ਚੌੜਾ ਤੇ ਘੱਟ ਤੋਂ ਘੱਟ ਸੱਤ ਅੱਠ ਫੁੱਟ ਉੱਚਾ ਹੋ ਗਿਆ। ਤੇ ਪਾਣੀ ਆਉਣਾ ਜਾਂ ਨਾ ਆਉਣਾ ਉਹ ਪਰਮਾਤਮਾ ਨੂੰ ਪਤਾ, ਪਰ ਪਰ ਤੇ ਬੜੀ ਕਰੋਪੀ ਹੋਈ ਸੀ ਐਰਕਾਂ। ਲੋਕੀ ਪਾਣੀ ਨੂੰ ਉਡੀਕਦੇ ਨੇ ਪਏ, ਮੀਂਹ ਹੋਇਆ ਨਹੀਂ, ਬਾਰਿਸ਼ ਪਈ ਨਹੀਂ।
ਮੈਂ ਦੇਖ ਰਿਹਾ ਕਿ ਪਿੱਛੇ ਗੱਟੇ ਜਿਹੜੇ ਨੇ ਮਿੱਟੀ ਦੇ ਭਰ ਕੇ ਉਹ ਧਰੇ ਗਏ ਨੇ, ਕਿੰਨੇ ਕੁ ਗੱਟਿਆਂ ਦਾ ਪ੍ਰਬੰਧ ਕੀਤਾ ਗਿਆ ਹੈਗਾ ਜਗ੍ਹਾ ਤੇ?
ਕੱਟੇ ਮੇਰੇ ਹਿਸਾਬ ਵਿੱਚ ਕੋਈ ਲੱਖ ਕੁ ਕੱਟਾ ਨਾਲ ਭਰ ਕੇ ਧਰਿਆ ਏ, ਕੋਈ ਕੱਟੇ ਖਾਲੀਆਂ ਦਾ ਵੀ ਇੰਤਜ਼ਾਮ ਏ। ਤੇ ਬਾਕੀ ਪ੍ਰਸ਼ਾਸਨ ਨੇ ਪੂਰਾ ਵਿਸ਼ਵਾਸ ਦਵਾਇਆ ਸਾਰੇ ਜਿੰਨੇ ਵੀ ਇਸ ਪਿੰਡਾਂ ਦੇ ਲੋਕੀ ਨੇ ਵੀ ਹਰਦਮ ਤੁਹਾਨੂੰ ਦੇਖ ਰੇਖ ਦੇ ਵਿੱਚ ਹੀ ਰੱਖਾਂਗੇ ਆਪਣੀ ਦੇ ਵਿੱਚ।
ਬਿਲਕੁਲ, ਕਿਉਂਕਿ ਸੀਐਮ ਸਾਹਿਬ ਖੁਦ ਇਸ ਇਲਾਕੇ ਦੇ ਵਿੱਚ ਆਏ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਮਗਰੋਂ ਹਰ ਕੋਈ ਆ ਜਾਂਦਾ, ਪਰ ਇਸ ਤੋਂ ਪਹਿਲਾਂ ਕਿ ਤੁਹਾਨੂੰ ਕੰਮ ਹੋਇਆ ਹੈ ਨਜ਼ਰ ਵੀ ਆਉਂਦਾ। ਤੁਸੀਂ ਜਿਹੜਾ ਇਹ ਰੋਡ, ਇਹ ਰਸਤਾ ਦੇਖ ਰਹੇ ਹੋ, ਕਿਨਾਰਾ ਘੱਗਰ ਦਾ, ਇਹ ਕਿਨਾਰਾ ਪਹਿਲਾਂ ਲਗਭਗ ਸੱਤ ਅੱਠ ਫੁੱਟ ਚੌੜਾ ਹੁੰਦਾ ਸੀ, ਬੜੀ ਮੁਸ਼ਕਲ ਦੇ ਨਾਲ ਜਿਹੜਾ ਇਹਦੇ ਉੱਪਰ ਚੱਲਣਾ ਮੁਸ਼ਕਲ ਹੁੰਦਾ ਸੀ, ਪਰ ਹੁਣ ਤੁਸੀਂ ਇਹਦੇ ਉੱਪਰ ਟਰਾਲੀਆਂ, ਟਰੈਕਟਰ ਜਾਂ ਜੇਸੀਬੀ ਮਸ਼ੀਨਾਂ ਤੁਸੀਂ ਲੈ ਕੇ ਜਾ ਸਕਦੇ ਹੋ। ਇੰਨਾ ਜਿਹੜਾ ਚੌੜਾਈ ਹੈ ਜਿਹੜੀ ਇਹਦੀ ਉਹ ਕਰ ਦਿੱਤੀ ਗਈ ਆ। ਜਿਹੜਾ ਸਾਹਮਣੇ ਦੂਸਰੇ ਪਾਸੇ ਵਾਲੀ ਜਿਹੜਾ ਕਿਨਾਰਾ, ਉਸ ਨੂੰ ਵੀ ਉਸੇ ਤਰ੍ਹਾਂ ਹੀ ਮਜ਼ਬੂਤ ਕੀਤਾ ਗਿਆ। ਉਸ ਦੇ ਉੱਪਰ ਵੀ ਹੁਣ ਟਰਾਲੀਆਂ ਨੇ ਜਿਹੜੇ ਮਿੱਟੀ ਦੀਆਂ ਭਰੀਆਂ ਹੋਈਆਂ ਜਿਹੜੀਆਂ ਉਧਰ ਜਾ ਰਹੀਆਂ ਨੇ, ਕਿਉਂਕਿ ਜਿਸ ਜਗ੍ਹਾ ਤੋਂ ਉੱਪਰੋਂ ਕਿਨਾਰੇ ਹਜੇ ਵੀ ਕਿਤੋਂ ਕਮਜ਼ੋਰ ਨੇ, ਉੱਥੇ ਜਿਹੜੀ ਮਿੱਟੀ ਆ ਜਿਹੜੀ ਉਹ ਪਾਈ ਜਾ ਰਹੀ ਹੈਗੀ ਤੇ ਨਾਲ ਦੀ ਨਾਲ ਵੱਡੇ ਪੱਧਰ ਦੇ ਉੱਪਰ ਜਿਹੜੇ ਗੱਟੇ ਨੇ ਜਿਹੜੇ ਉਹ ਭਰ ਕੇ ਜਿਹੜੇ ਮਿੱਟੀ ਦੇ ਰੱਖੇ ਗਏ ਨੇ। ਦੋ ਲੱਖ ਦੇ ਕਰੀਬ ਜਿਹੜਾ ਗੱਟਾ ਹੈਗਾ ਜਿਹੜਾ ਉਹ ਕਹਿ ਸਕਦੇ ਹੈਗਾ ਮਿੱਟੀ ਦਾ ਭਰ ਕੇ ਤਿਆਰ ਰੱਖਿਆ ਗਿਆ। ਪਰ ਫਿਲਹਾਲ ਭਾਵੇਂ ਖਾਤਰੇ ਦੇ ਨਿਸ਼ਾਨ ਤੋਂ ਇਸ ਸਮੇਂ ਘੱਗਰ ਵੀਹ ਫੁੱਟ ਥੱਲੇ ਹੈਗਾ, ਪਰ ਵੀਹ ਫੁੱਟ ਬਹੁਤ ਜ਼ਿਆਦਾ ਹੁੰਦਾ, ਪਰ ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਪਾਣੀ ਵੱਧਦੇ ਦੇਰ ਨਹੀਂ ਲੱਗਦੀ। ਪਰ ਪ੍ਰਸ਼ਾਸਨ ਦੇ ਕਹਿ ਸਕਦੇ ਹਾਂ ਕਿ ਪ੍ਰਬੰਧਾਂ ਤੋਂ, ਸਰਕਾਰ ਦੇ ਪ੍ਰਬੰਧਾਂ ਤੋਂ ਲੋਕ ਖੁਸ਼ ਨਜ਼ਰ ਤਾਂ ਆ ਰਹੇ। ਉਹਨਾਂ ਦਾ ਕਹਿਣਾ ਕਿ ਪਾਣੀ ਅੱਗੇ ਪਰ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਫਿਲਹਾਲ ਹਜੇ ਤੱਕ ਜਿਹੜੇ ਕਹਿ ਸਕਦੇ ਹਾਂ ਕਿ ਘੱਗਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਲੱਗਦੀ। ਪਰ ਕੱਲ੍ਹ ਤੋਂ ਜਿਹੜਾ ਥੋੜ੍ਹਾ ਜਿਹਾ ਪਾਣੀ ਵਧਿਆ, ਇਸ ਨੂੰ ਲੈ ਕੇ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ, ਕਿਉਂਕਿ ਖੁਦ ਅੱਜ ਐਮਐਲਏ ਨੇ ਆਪਣੀ ਕਮਾਂਡ ਜਿਹੜੀ ਸਾਂਭੀ ਆ, ਉਹਨਾਂ ਨੇ ਆ ਕੇ ਨਿਰੀਖਣ ਕੀਤਾ ਕਿ ਕਿਤੋਂ ਕੋਈ ਕੰਮ ਢਿੱਲਾ ਤਾਂ ਨਹੀਂ ਚੱਲ ਰਿਹਾ। ਤੇ ਇਸ ਨੂੰ ਲੈ ਕੇ ਜਿਹੜਾ ਘੱਗਰ ਦਾ ਜਿਹੜਾ ਪਿਛਲੇ ਸਾਲ ਦਾ ਜਿਹੜਾ ਡਰ ਸੀ ਜਿਹੜਾ ਉਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚੋਂ ਕੱਢਣ ਦੇ ਲਈ ਸਰਕਾਰ ਆ ਜਿਹੜੀ ਇਸ ਵਾਰ ਲਗਭਗ ਪਹਿਲਾਂ ਵੀਹ ਦਿਨਾਂ ਤੋਂ ਜਿਹੜੀ ਤਿਆਰੀਆਂ ਉਹ ਕਰ ਰਹੀ ਹੈਗੀ। ਵਿੱਕੀ ਭੁੱਲਰ, Punjab Tak, Sangrur.